ਸਮਾਜ ਸੇਵੀ ਕੰਮਾਂ ਵਿੱਚ ਹਮੇਸ਼ਾ ਪਹਿਲੀ ਕਤਾਰ ਵਿੱਚ ਰਹਿ ਕੇ ਲੋਕ ਸੇਵਾ ਦੇ ਕੰਮ ਕਰਨ ਵਾਲੀ ਸਮਾਜ ਸੇਵੀ ਸੰਸਥਾ ਭਾਰਤ ਵਿਕਾਸ ਪ੍ਰੀਸ਼ਦ ਦੀ ਮੁਕੇਰੀਆਂ ਸ਼ਾਖਾ ਵੱਲੋਂ ਸੰਸਥਾ ਪ੍ਰਧਾਨ ਰਾਕੇਸ਼ ਰਜਿੰਦਰਾ ਦੀ ਅਗਵਾਈ ਵਿੱਚ ਸਮੂਹ ਪ੍ਰੀਸ਼ਦ ਵੱਲੋਂ ਵਾਤਾਵਰਨ ਦੀ ਸ਼ੁੱਧਤਾ ਅਤੇ ਹਰਿਆ ਭਰਿਆ ਰੱਖਣ ਲਈ ਲੋਕਾਂ ਨੂੰ ਰੁੱਖ ਲਗਾਉਣ ਅਤੇ ਉਸ ਦੀ ਦੇਖਭਾਲ ਕਰਨ ਲਈ ਪ੍ਰੇਰਿਤ ਕਰਨ ਦੇ ਮੰਤਵ ਨਾਲ ਵਿਲੱਖਣ ਸੇਵਾ ਕਰਦਿਆਂ ਹੋਏ ਪੌਦਿਆਂ ਦਾ ਲੰਗਰ ਲਗਾਇਆ ਗਿਆ, ਜਿਸ ਦੀ ਗੱਡੀ ਨੂੰ ਹਲਕਾ ਵਿਧਾਇਕ ਜੰਗੀ ਲਾਲ ਮਹਾਜਨ ਹੋਰਾਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਪ੍ਰੀਸ਼ਦ ਵੱਲੋਂ ਵੱਡੀ ਗਿਣਤੀ ਵਿੱਚ ਵੱਖ-ਵੱਖ ਪ੍ਰਕਾਰ ਦੇ ਛਾਂ ਅਤੇ ਫਲਦਾਰ ਬੂਟੇ ਲੋਕਾਂ ਨੂੰ ਵੰਡੇ ਗਏ ਅਤੇ ਲੋਕਾਂ ਨੂੰ ਇਸ ਦੀ ਦੇਖਭਾਲ ਕਰਨ ਲਈ ਪ੍ਰੇਰਿਤ ਕੀਤਾ ਗਿਆ। ਇਸ ਮੌਕੇ ਜਿੱਥੇ ਹਲਕਾ ਵਿਧਾਇਕ ਜੰਗੀ ਲਾਲ ਮਹਾਜਨ ਹੋਰਾਂ ਪ੍ਰੀਸ਼ਦ ਵੱਲੋਂ ਵਾਤਾਵਰਨ ਨੂੰ ਬਚਾਉਣ ਅਤੇ ਇਸ ਨੂੰ ਹਰਿਆ ਭਰਿਆ ਰੱਖਣ ਲਈ ਕੀਤੇ ਜਾ ਰਹੇ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਪ੍ਰੀਸ਼ਦ ਪ੍ਰਧਾਨ ਰਾਕੇਸ਼ ਰਜਿੰਦਰਾ ਵੱਲੋਂ ਹਲਕਾ ਵਿਧਾਇਕ ਦਾ ਧੰਨਵਾਦ ਕਰਦਿਆਂ ਹਮੇਸ਼ਾ ਦੀ ਤਰ੍ਹਾਂ ਵਾਤਾਵਰਨ ਨੂੰ ਹਰਿਆ ਭਰਿਆ ਅਤੇ ਸਾਫ਼ ਸੁਥਰਾ ਰੱਖਣ ਲਈ ਲੋਕਾਂ ਨੂੰ ਜਾਗਰੂਕ ਕਰਨ ਦੇ ਨਾਲ-ਨਾਲ ਸਮਾਜ ਸੇਵੀ ਕੰਮਾਂ ਨੂੰ ਨਿਰੰਤਰ ਜਾਰੀ ਰੱਖਣ ਦੀ ਗੱਲ ਆਖਦਿਆਂ ਲੋਕਾਂ ਨੂੰ ਰੁੱਖ ਲਗਾਉਣ ਅਤੇ ਇਸ ਦੀ ਦੇਖਭਾਲ ਕਰਨ ਦੀ ਅਪੀਲ ਕੀਤੀ। News Charda Punjab ਲਈ ਧਰਮਚੰਦ, ਮੁਕੇਰੀਆਂ।
ਅੱਜ ਭਾਰਤ ਵਿਕਾਸ ਪ੍ਰੀਸ਼ਦ ਮੁਕੇਰੀਆਂ ਵੱਲੋਂ ਇੱਕ ਪਰਿਆਵਰਨ ਨੂੰ ਬਚਾਉਣ ਵਾਸਤੇ ਔਰ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਯੋਜਨਾ ਕੱਢੀ ਦੀ ਹੈ, ਇੱਕ ਬੂਟਾ ਆਪਣੀ ਮਾਂ ਦੇ ਨਾਂ ਦਾ, ਉਹਨੂੰ ਸਮਰਪਿਤ ਇਹਨਾਂ ਨੇ ਇੱਕ ਬੂਟਿਆਂ ਦਾ ਲੰਗਰ ਲਾਇਆ। ਔਰ ਇਸ ਲੰਗਰ ਲਾਉਣ ਦਾ ਮਤਲਬ ਇਹ ਹੈ ਕਿ ਪਰਿਆਵਰਨ ਨੂੰ ਬਚਾਉਣ ਵਾਸਤੇ ਇਹ ਬਹੁਤ ਜ਼ਰੂਰੀ ਹੈ। ਇਹ ਬਾਜ਼ਾਰ 'ਚ ਜਾ ਰਹੇ ਆ ਆਪਣੀ ਗੱਡੀ ਨਾਲ ਲੈ ਕੇ, ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਪਿੱਛੇ ਬੂਟੇ ਅਣਗਿਣਤ ਪਏ ਆ। ਇਹ ਸਾਰਿਆਂ ਨੂੰ ਬੂਟੇ ਅੱਜ ਵੰਡਣੇ ਆ। ਔਰ ਮੈਂ ਬੇਨਤੀ ਇਹੀ ਕਰਨੀ ਹੈ ਕਿ ਜਿਹੜੇ ਬੰਦੇ ਬੂਟੇ ਲਾਉਂਦੇ ਆ, ਦਿਓ ਇੱਕ ਹੀ, ਲੇਕਿਨ ਉਹਨੂੰ ਇਹ ਬੇਨਤੀ ਜ਼ਰੂਰ ਕਰੋ ਕਿ ਇਸ ਬੂਟੇ ਨੂੰ ਲਾ ਕੇ ਉਹਨੂੰ ਪਾਲਣਾ ਬਹੁਤ ਜ਼ਰੂਰੀ ਹੈ, ਤਾਂਹੀਓ ਪਰਿਆਵਰਨ ਦੀ ਰੱਖਿਆ ਹੋ ਸਕਦੀ ਹੈ। ਔਰ ਮੈਂ ਫੇਰ ਇਹਨਾਂ ਦਾ ਇੱਕ ਵਾਰੀ ਧੰਨਵਾਦ ਕਰਦਾ ਕਿ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਔਰ ਉਸ ਉਪਰਾਲੇ ਦੇ ਨਾਲ ਅਸੀਂ ਬਿਲਕੁਲ ਸਾਰੇ ਇਹਨਾਂ ਦੇ ਨਾਲ ਆ। ਬਹੁਤ ਬਹੁਤ ਧੰਨਵਾਦ।
ਅੱਜ ਭਾਰਤ ਵਿਕਾਸ ਪ੍ਰੀਸ਼ਦ ਮੁਕੇਰੀਆਂ ਵੱਲੋਂ ਆਪਾਂ ਇੱਕ ਬੂਟਿਆਂ ਦਾ ਲੰਗਰ ਲਗਾ ਰਹੇ ਹਾਂ, ਜਿਹਦਾ ਮੇਨ ਮਕਸਦ ਇਹ ਹੈ ਕਿ ਲੋਕਾਂ ਨੂੰ ਆਪਾਂ ਅਵੇਅਰ ਕਰੀਏ। ਜਿੱਦਾਂ ਪਿੱਛੇ ਤਾਪਮਾਨ ਜਿਹੜਾ ਹੈ 48, 49 ਤੱਕ ਪਹੁੰਚ ਗਿਆ ਸੀ, ਤਾਂ ਉਸ ਤਾਪਮਾਨ ਨੂੰ ਅੱਗੇ ਦੁਬਾਰਾ ਠੀਕ ਕਰਨ ਵਾਸਤੇ ਆਪਾਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਇੱਕ ਬੰਦਾ ਘੱਟੋ ਘੱਟ ਇੱਕ ਬੂਟਾ ਜ਼ਰੂਰ ਲਗਾਵੇ ਔਰ ਉਹਦੀ ਪੂਰੀ ਪਾਲਣਾ ਪੋਸ਼ਣਾ ਵੀ ਕਰੇ। ਸੋ ਅੱਜ ਅਸੀਂ ਸਾਡੇ ਵਿਧਾਇਕ ਜੰਗੀ ਲਾਲ ਜੀ ਕੋਲ ਪਹੁੰਚੇ ਹਾਂ। ਇਹ ਸਾਨੂੰ ਬਹੁਤ ਉਤਸ਼ਾਹਿਤ ਕਰਦੇ ਨੇ ਔਰ ਇਹਨੇ ਸਾਡੀ ਗੱਡੀ ਨੂੰ ਹਰੀ ਝੰਡੀ ਦੇ ਕੇ ਸਾਨੂੰ ਅੱਗੇ ਤੋਰਨਗੇ ਇਸ ਵਧੀਆ ਕੰਮ ਵਾਸਤੇ। ਧੰਨਵਾਦ।